ਸਤਿ ਸ੍ਰੀ ਅਕਾਲ। ਸਾਊਥ ਕੋਰੀਆ ਦੇ ਵਿੱਚ ਜੇਜੂ ਏਅਰਲਾਈਨ ਕੰਪਨੀ ਦਾ ਜਹਾਜ਼ ਹਾਦਸਾਗ੍ਰਸਤ ਹੋ ਗਿਆ। 179 ਲੋਕਾਂ ਦੀ ਮੌਤ ਹੋ ਗਈ, ਲਗਭਗ 180 ਦੀ। ਤੇ ਕੰਪਨੀ ਦੇ ਜਿਹੜੇ ਪ੍ਰਬੰਧਕ ਨੇ, ਫੋਟੋ 'ਚ ਤੁਸੀਂ ਦੇਖ ਰਹੇ ਹੋ, ਉਹਨਾਂ ਦਾ ਸਿਰ ਝੁਕਿਆ ਹੋਇਆ, ਕਿਉਂਕਿ 19 ਸਾਲਾਂ ਦੇ ਵਿੱਚ ਇਹ ਪਹਿਲਾ ਵੱਡਾ ਹਾਦਸਾ ਹੋਇਆ। ਉਹ ਸਿਰ ਸਿੱਟ ਕੇ ਖੜ੍ਹੇ ਨੇ ਤੇ ਸਿਰ ਆਪਣੇ ਤੇ ਜ਼ਿੰਮੇਵਾਰੀ ਲੈ ਰਹੇ ਨੇ, ਇਹਦੇ ਲਈ ਸ਼ਰਮਿੰਦਗੀ ਮਹਿਸੂਸ ਕਰ ਰਹੇ ਨੇ ਕਿ ਸਾਡੀ ਕਮੀ ਰਹੀ ਆ ਤਾਂ ਇਹ ਹਾਦਸਾ ਵਾਪਰਿਆ। ਹੁਣ ਇਹਦੇ ਉਲਟ ਆਪਾਂ ਚੱਲੀਏ ਤਾਂ ਸਾਡੇ ਮੁਲਕ ਭਾਰਤ ਦੇ ਵਿੱਚ ਅਨੇਕਾਂ ਹੀ ਲੋਕ ਮਾਰੇ ਜਾਂਦੇ ਆ। ਪਿਛਲੇ ਕੁਝ ਸਾਲਾਂ ਦੇ ਵਿੱਚ 800 ਬੰਦਾ ਮਾਰਿਆ ਗਿਆ ਟ੍ਰੇਨ ਹਾਦਸਿਆਂ ਦੇ ਵਿੱਚ, ਜਿਹਦੇ ਤੇ ਕਦੇ ਰੇਲ ਮੰਤਰੀ ਨੇ ਸਿਰ ਨਹੀਂ ਸਿੱਟਿਆ। ਕਦੇ ਤੁਸੀਂ ਇਸ ਤਰ੍ਹਾਂ ਦੀ ਤਸਵੀਰ ਨਹੀਂ ਦੇਖੀ ਹੋਣੀ ਕਿ ਸਿਰ ਸਿੱਟ ਕੇ ਖੜ੍ਹੇ ਹੋਣ ਤੇ ਆਪਣੇ ਅਸਤੀਫੇ ਲੈ ਕੇ ਖੜ੍ਹੇ ਹੋਣ। ਪੁਲਵਾਮਾ ਦੇ ਵਿੱਚ ਕਿੱਡਾ ਵੱਡਾ ਹਮਲਾ ਹੁੰਦਾ ਭਾਰਤੀ ਫੌਜ ਤੇ, ਕਿੰਨੇ ਫੌਜੀ ਸ਼ਹੀਦ ਹੋ ਜਾਂਦੇ ਆ, ਤਾਂ ਭਾਰਤ ਦੇ ਗ੍ਰਹਿ ਮੰਤਰੀ ਨੇ ਸਿਰ ਸਿੱਟ ਕੇ ਸ਼ਰਮਿੰਦਗੀ ਨਹੀਂ ਮੰਨੀ, ਇਸ ਚੀਜ਼ ਆਪਣੇ ਸਿਰ ਨਹੀਂ ਲਈ। ਜਦ ਕਿ ਗਵਰਨਰ ਪਿੱਟ ਪਿੱਟ ਮਰ ਗਿਆ ਕਿ ਮੈਂ ਦੁਹਾਈ ਦਿੰਦਾ ਰਿਹਾ ਕਿ ਭਾਈ ਇਹਨਾਂ ਨੂੰ ਬਾਈ ਏਅਰ ਪਹੁੰਚਾਇਆ ਜਾਵੇ, ਬਾਈ ਰੋਡ ਭੇਜਣ ਦੇ ਵਿੱਚ ਫੌਜ ਨੂੰ ਖਤਰਾ ਹੈ। ਉਸ ਹਮਲੇ ਦੀ ਜਾਂਚ ਤੱਕ ਨਹੀਂ ਹੋਈ ਤੇ ਜਿਹੜੇ ਬੰਦਿਆਂ ਦੀ ਜ਼ਿੰਮੇਵਾਰੀ ਲੈਣੀ ਬਣਦੀ ਸੀ, ਉਹਨਾਂ ਨੇ ਕਦੇ ਸਿਰ ਸਿੱਟ ਕੇ ਜ਼ਿੰਮੇਵਾਰੀ ਨਹੀਂ ਲਈ। ਦੋਸਤੋ, ਗੱਲ ਕਿਰਦਾਰਾਂ ਦੀ ਹੁੰਦੀ ਹੈ। ਜੇ ਜ਼ਿੰਮੇਵਾਰੀ ਲੈ ਲੈਂਦੇ, ਉਹ ਕੋਈ ਛੋਟੇ ਨਹੀਂ ਸੀ ਹੋਣ ਲੱਗੇ, ਘੱਟੋ ਘੱਟ ਉਹਨਾਂ ਨੂੰ ਜ਼ਿੰਮੇਵਾਰੀ ਦਾ ਅਹਿਸਾਸ ਹੋ ਜਾਂਦਾ। ਪਰ ਸਾਡੇ ਮੁਲਕ ਦੇ ਵਿੱਚ ਇੱਕ ਅੱਜ ਕੱਲ੍ਹ ਤੰਗ ਦਿਲੀ ਪਸਰੀ ਹੋਈ ਹੈ ਕਿ ਜੇ ਕੋਈ ਕਹਿੰਦਾ ਤਾਂ ਲੋਕਾਂ ਨੂੰ ਇਹ ਆ ਕਿਤੇ ਦੂਜੀ ਕਮਿਊਨਿਟੀ ਦਾ ਕਹਿੰਦਾ ਤਾਂ ਸਾਡੇ ਲੋਕਾਂ ਦਾ ਹੀ ਸਿਰ ਝੁਕਾਉਣਾ ਚਾਹੁੰਦਾ। ਜਦ ਕਿ ਜਿਹੜਾ ਕੋਈ ਵੀ ਮੰਤਰੀ ਹੈ, ਪ੍ਰਧਾਨ ਮੰਤਰੀ ਹੈ, ਉਹ ਸਭ ਦਾ ਸਾਂਝਾ ਹੁੰਦਾ ਹੈ, ਉਹ ਕਿਸੇ ਇੱਕ ਕਮਿਊਨਿਟੀ ਦਾ ਨਹੀਂ ਰਹਿ ਜਾਂਦਾ। ਨਾਲੇ ਰਾਜਨੀਤਿਕ ਲੋਕਾਂ ਦਾ ਧਰਮ ਕੋਈ ਨਹੀਂ ਹੁੰਦਾ, ਇਹ ਤੁਸੀਂ ਇਤਿਹਾਸ ਪੜ੍ਹ ਲਓ, ਅੱਜ ਤੱਕ ਸਭ ਜਾਣਦੇ ਆ। ਬਹੁਤ ਘੱਟ ਬੰਦੇ ਹੋਏ ਨੇ ਰਾਜਨੀਤਿਕ ਜਿਹੜੇ ਸੱਚਮੁੱਚ ਆਪਣੇ ਧਰਮ ਦੀ ਲੀਹ ਤੇ ਚੱਲੇ ਹੋਣਗੇ, ਤੇ ਉਹ ਬਹੁਤਾ ਚਿਰ ਰਹੇ ਨਹੀਂ ਇਸ ਦੁਨੀਆ ਤੇ। ਸੋ ਸੱਚਾਈ ਕੀ ਹੈ, ਤੁਹਾਡੇ ਸਾਹਮਣੇ ਤਸਵੀਰ ਵੀ ਹੈ, ਤੁਹਾਡੇ ਸਾਹਮਣੇ ਕਹਾਣੀ ਵੀ ਹੈ। 2 ਦਿਨ ਪਹਿਲਾਂ ਤੁਸੀਂ ਅਖਬਾਰਾਂ 'ਚ ਪੜ੍ਹਿਆ ਹੀ ਹੈ ਜੋ ਕੁਛ ਹੋਇਆ, ਤੇ ਆਹ ਵੀ ਅੱਜ ਤੁਹਾਡੇ ਸਾਹਮਣੇ ਹੈ। ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਜੇ ਕਿਸੇ ਬੰਦੇ ਤੱਕ ਪਹੁੰਚੇ ਜਿਨ੍ਹਾਂ ਨੂੰ ਸਿਰ ਸੁੱਟ ਕੇ ਸ਼ਰਮ ਮੰਨਣੀ ਚਾਹੀਦੀ ਸੀ, ਸ਼ਾਇਦ ਵੀਡੀਓ ਸੁਣ ਕੇ ਹੀ ਮੰਨ ਲੈਣ। ਧੰਨਵਾਦ।